ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜਨ ਦਾ ਕੀ ਫਾਇਦਾ ਤੇ ਕੀ ਨੁਕਸਾਨ ਆ, ਇਹ ਗੱਲ ਬਹੁਤ ਜ਼ਰੂਰੀ ਹੋ ਜਾਂਦੀ ਹੈ ਅੱਜ ਦੇ ਸਮੇਂ 'ਚ ਕਰਨੀ, ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਨੇ ਇਹ ਚੋਣਾਂ ਲੜੀਆਂ ਹੋਣਗੀਆਂ। ਜੇ ਲੜੀਆਂ ਨਾ ਹੋਣਗੀਆਂ ਤਾਂ ਘੱਟੋ ਘੱਟ ਲੜਾਈਆਂ ਜ਼ਰੂਰ ਹੋਣਗੀਆਂ ਤੇ ਵੇਖਿਆ ਹੋਵੇਗਾ ਕਿ ਇਹਦੇ ਕਿੰਨੇ ਕੁ ਮਾੜੇ ਨਤੀਜੇ ਜਿਹੜੇ ਪ੍ਰਾਪਤ ਹੁੰਦੇ ਨੇ, ਕਿੰਨੇ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਕਈ ਵਾਰ ਹੱਸਦੇ ਵਸਦੇ ਘਰ ਜਿਹੜੇ ਨੇ ਉਹਨਾਂ 'ਚ ਗਰੀਬੀ ਆ ਵੱਸਦੀ ਆ। ਇੱਥੋਂ ਤੱਕ ਕਿ ਕਈ ਵਾਰ ਲੜਾਈ ਝਗੜੇ ਮੁਖਤਲਿਫ ਜਿਹੜੇ ਆ ਘਰਾਂ 'ਚ ਆ ਪੈਂਦੇ ਨੇ। ਹੁਣ ਸਭ ਤੋਂ ਪਹਿਲਾਂ ਤਾਂ ਇਹ ਆ ਕਿਹੜੀ ਬਲਾਕ ਸੰਮਤੀ ਦਾ ਫਾਇਦਾ ਕੀ ਹੈ, ਜੇ ਕੋਈ ਬੰਦਾ ਇਲੈਕਸ਼ਨ ਲੜਦਾ ਕੀ ਉਹ ਚੇਅਰਮੈਨ ਬਣ ਜਾਵੇਗਾ ਕਿ ਜਾਂ ਨਹੀਂ ਬਣ ਜਾਵੇਗਾ? ਕਿਉਂਕਿ ਜਦੋਂ ਬਲਾਕ ਸੰਮਤੀ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਬਾਅਦ ਇੱਕ ਚੇਅਰਮੈਨ ਚੁਣਨਾ ਹੁੰਦਾ ਬਲਾਕ ਪੱਧਰ ਤੇ, ਤੇ ਉਹ ਜਿਹੜੀ ਰੋਟੇਸ਼ਨ ਆ ਉਹ ਹਮੇਸ਼ਾ ਸਰਕਾਰਾਂ ਆਪਣੇ ਸਿਸਟਮ ਨਾਲ ਹੀ ਕਰਦੀਆਂ ਨੇ ਵੀ ਇੱਥੇ ਅਸੀਂ ਕਿਹੜਾ ਬੰਦਾ ਫਿੱਟ ਕਰਨਾ ਆ, ਜਾਂ ਵਿਰੋਧੀ ਧਿਰ ਬਹੁਤ ਮਜ਼ਬੂਤ ਹੋਵੇ ਤਾਂ ਫਿਰ ਉਹ ਵੀ ਆਪਣੇ ਤਰੀਕੇ ਨਾਲ ਰੋਟੇਸ਼ਨ ਦੇ ਮੁਤਾਬਕ ਕੰਮ ਕਰ ਲੈਂਦੀ ਆ। ਤੇ ਜਿਹੜੀਆਂ ਇਹ ਸਮ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੁੰਦੀਆਂ ਨੇ, ਇਹ ਕਿਸੇ ਪਾਰਟੀ ਦੀਆਂ ਨਹੀਂ ਹੁੰਦੀਆਂ, ਇਹ ਬੰਦੇ ਦੇ ਆਪਣੀਆਂ ਹੀ ਇਲੈਕਸ਼ਨਾਂ ਹੁੰਦੀਆਂ ਨੇ। ਜਾਣੀ ਕਿ ਆਪਣਾ ਹੀ ਘਰ ਫੂਕ ਕੇ, ਆਪਣਾ ਹੀ ਘਰ ਬਰਬਾਦ ਕਰਕੇ, ਆਪਣੇ ਜਿਹੜੇ ਜੋੜੇ ਹੋਏ ਪੈਸੇ ਨੇ ਉਹ ਖਰਚ ਕਰ ਕਰਕੇ, ਲੋਕਾਂ ਨੂੰ ਜੋ ਵੀ ਤਰੀਕਾ ਹੁੰਦਾ ਕਰ ਕਰਕੇ ਜਿਹੜੀਆਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਜਾਂ ਆਪਣੇ ਪਿਛਲੇ ਸਮੇਂ 'ਚ ਕੀਤੀ ਹੋਈ ਮਿਹਨਤ ਦੇ ਆਧਾਰ 'ਤੇ ਵੋਟਾਂ ਲੈਣੀਆਂ ਹੁੰਦੀਆਂ ਨੇ। ਇਹ 'ਚ ਪਾਰਟੀ ਵੋਟਾਂ ਘੱਟ ਹੁੰਦੀਆਂ ਨੇ ਤੇ ਨਿੱਜੀ ਵੋਟਾਂ ਜ਼ਿਆਦਾ ਹੁੰਦੀਆਂ ਨੇ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਜਦੋਂ ਇਹ ਇਲੈਕਸ਼ਨਾਂ ਲੜੀਆਂ ਜਾਂਦੀਆਂ ਤੇ ਬਹੁਤ ਖਰਚ ਹੁੰਦਾ, ਕਿਉਂਕਿ ਕਈਆਂ ਸੰਮਤੀਆਂ ਜਿਹੜੀਆਂ ਦੇ ਮੈਂਬਰ ਹੁੰਦੇ ਉਹਨਾਂ ਦਾ ਤਾਂ ਇੱਕ ਪਿੰਡ ਹੀ ਹੁੰਦਾ, ਕਈਆਂ ਦੇ ਦੋ ਪਿੰਡ, ਕਈਆਂ 'ਚ ਤਿੰਨ, ਕਿਸੇ 'ਚ ਚਾਰ, ਕਿਸੇ 'ਚ ਪੰਜ ਪਿੰਡ ਵੀ ਹੁੰਦੇ ਨੇ। ਹੁਣ ਪੰਜਾਂ ਪਿੰਡਾਂ ਦਾ ਖਰਚਾ ਚੁੱਕਣਾ, ਉਹਨਾਂ ਦੇ ਵੱਖ-ਵੱਖ ਖਰਚੇ ਹੁੰਦੇ, ਤੁਸੀਂ ਸਭ ਜਾਣਦੇ ਹੋ ਜਿਹੜੇ ਲੋਕ ਚੋਣਾਂ ਲੜਦੇ ਕਿਹੜੇ-ਕਿਹੜੇ ਖਰਚੇ ਹੁੰਦੇ ਨੇ। ਉਹ ਖਰਚੇ ਕਿਸੇ ਪਾ ਕਿਸੇ ਐਮ ਐਲ ਏ ਮੰਤਰੀ ਨੇ ਨਹੀਂ ਦੇਣੇ, ਉਦੋਂ ਆਪਣੇ ਘਰੋਂ ਹੀ ਫੂਕਣੇ ਹੁੰਦੇ ਨੇ ਪੈਸੇ, ਘਰ ਹੀ ਆਪਣਾ ਬਰਬਾਦ ਕਰਨਾ ਹੁੰਦਾ ਆ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ ਉਹਦੇ ਵਿੱਚ ਕਾਫੀ ਜ਼ਿਆਦਾ ਪਿੰਡ ਹੁੰਦੇ ਨੇ, ਕਈਆਂ 'ਚ ਪੰਦਰਾਂ ਪਿੰਡ, ਕਈਆਂ 'ਚ ਅਠਾਰਾਂ, ਕਿਸੇ 'ਚ ਵੀਹ, ਕਈਆਂ 'ਚ ਇਹਦੋਂ ਵੱਧ ਘੱਟ ਵੀ ਹੋ ਸਕਦੇ ਨੇ। ਹੁਣ ਦੂਜੇ ਪਾਸੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਦਾ ਉਹਨੂੰ ਵੀ ਬਹੁਤ ਖਰਚਾ ਕਰਨਾ ਪੈਂਦਾ ਆ। ਤੇ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਉਹਨਾਂ ਦੇ ਚੇਅਰਮੈਨੀਆਂ ਦੇ ਟਾਈਮ ਆਉਂਦੇ ਨੇ, ਉਹ ਹਮੇਸ਼ਾ ਜਿਹੜਾ ਮੰਤਰੀਆਂ ਦੀ ਸਹਿਮਤੀ ਦੇ ਨਾਲ ਹੀ ਬਣਦਾ। ਜੇ ਉਹਨਾਂ ਨੂੰ ਲੱਗੇ ਕਿ ਇਹ ਬੰਦਾ ਜਿੱਤ ਗਿਆ ਵਾ, ਇਹਨੂੰ ਚੇਅਰਮੈਨ ਦਾ ਲਾਰਾ ਲਾਇਆ ਸੀ, ਤੇ ਰੋਟੇਸ਼ਨ ਪਾ ਦਿੰਦੇ ਨੇ ਜੀ, ਇੱਥੇ ਹੁਣ ਐਤਕੀ ਔਰਤ ਹੋ ਜਾਊਗੀ, ਇੱਥੇ ਬੰਦਾ ਹੋ ਜਾਊਗਾ, ਇੱਥੇ ਉਹ ਹੋ ਜਾਊਗਾ, ਜੇ ਹੋ ਜਾਊਗਾ। ਤੇ ਜਾਣੀ ਕਿ ਉਹ ਵੋਟਾਂ ਲੈਣ ਤੋਂ ਬਾਅਦ ਜਿਹੜੀ ਬੰਦੇ ਵੱਧ ਜਿੱਤ ਜਾਂਦੇ ਨੇ ਫਿਰ ਉਹ ਪਾਰਟੀ ਦੀਆਂ ਵੋਟਾਂ ਮੰਨੀਆਂ ਜਾਂਦੀਆਂ। ਜੇ ਉਹ ਹਾਰ ਜਾਵੇ ਤੇ ਕਿਹਾ ਜਾਂਦਾ ਯਾਰ ਤੇਰੀ ਤੇ ਚੱਲਦੀ ਨਹੀਂ, ਤੇਰੀ ਤੇ ਟੌਰ ਨਹੀਂ, ਤੈਨੂੰ ਤਾਂ ਟਿਕਟ ਦੇ ਕੇ ਖੂਹ 'ਚ ਹੀ ਪਾ ਦਿੱਤੀ, ਉਲਟਾ ਉੱਤੇ ਹੀ ਭਾਂਡਾ ਭੰਨ ਦਿੱਤਾ ਜਾਂਦਾ। ਜਿਹੜੀਆਂ ਇਹ ਚੋਣਾਂ ਨੇ, ਇਹਨਾਂ ਚੋਣਾਂ ਦੇ ਨਾਲ ਬਹੁਤ ਸਾਰੇ ਹੱਸਦੇ ਵਸਦੇ ਘਰਾਂ ਦੀ ਬਰਬਾਦੀ ਇਸ ਕਰਕੇ ਹੁੰਦੀ, ਇੱਕ ਤੇ ਘਰ 'ਚ ਜਿਹੜਾ ਪੈਸਾ ਆਇਆ ਹੁੰਦਾ ਉਹ ਸਾਰਾ ਖਰਚਿਆ ਜਾਂਦਾ, ਉਲਟਾ ਚੁੱਕ ਲਿਆ ਜਾਂਦਾ, ਕਈ ਵਾਰਾਂ ਲੜਾਈ ਝਗੜਾ ਹੋ ਜਾਂਦਾ, ਬੂਥਾਂ 'ਤੇ ਲੜਾਈ ਹੋ ਜਾਂਦੀ, ਗੋਲੀ ਚੱਲ ਜਾਂਦੀ, ਵੱਢ ਫੱਟ ਹੋ ਜਾਂਦੀ। ਫਿਰ ਉਹ ਪਰਚਾ ਕਿਹਤੇ ਹੁੰਦਾ? ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ ਹੁੰਦਾ। ਤੇ ਕਈ ਵਾਰਾਂ ਤਾਂ ਪਰਿਵਾਰਾਂ ਦੇ ਪਰਿਵਾਰ ਹੀ ਵੱਜ ਜਾਂਦੇ ਨੇ, ਥਾਣਿਆਂ ਕਚਹਿਰੀਆਂ ਜੇਲ੍ਹਾਂ 'ਚ ਰੁਲ ਜਾਂਦੇ ਨੇ। ਤੇ ਇਹਦਾ ਫਾਇਦਾ ਤੇ ਕੋਈ ਨਹੀਂ। ਤਨਖਾਹ ਕਿੰਨੀ ਕੁ ਮਿਲਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੇ ਕੁ ਪੈਸੇ ਮਿਲਦੇ ਆ, ਪੰਜ ਸਾਲ ਕਿੰਨੀ ਕੁ ਭੁਗਤ ਹੁੰਦੀ ਆ।
ਕਿਉਂਕਿ ਜਿੰਨਾ ਸਰਕਾਰਾਂ ਜੇ ਚਾਹਣ ਤੇ ਬਹੁਤ ਕੁਝ ਹੋ ਜਾਂਦਾ ਆ, ਲੇਕਿਨ ਜਿਹੜੇ ਬੰਦਿਆਂ ਨੇ ਇਲੈਕਸ਼ਨ ਲੜੀ ਆ, ਜਿਹੜੇ ਬੰਦੇ ਬਲਾਕ ਸੰਮਤੀ ਮੈਂਬਰ ਰਹੇ ਨੇ, ਉਹ ਜਾਣਦੇ ਨੇ ਕਿ ਪੰਜ ਸਾਲ ਉਹ ਕੀ ਕਰਦੇ ਨੇ ਵਿਚਾਰੇ, ਜਾਂ ਉਹਨਾਂ ਕੋਲੋਂ ਕਿਹੜੇ ਕੰਮ ਹੁੰਦੇ ਨੇ, ਕਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਿੰਡਾਂ ਦੀ ਗ੍ਰਾਂਟਾਂ ਦੀ ਕਿਹੜੀ ਜ਼ਿੰਮੇਵਾਰੀ ਹੁੰਦੀ ਆ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਕੋਲ ਕਿਹੜੀ ਜ਼ਿਲ੍ਹਾ ਗ੍ਰਾਂਟਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਵੀ ਤਾਂ ਉਹ ਚੰਗੀ ਤਰ੍ਹਾਂ ਜਾਣਦੇ ਨੇ। ਕੰਮ ਤਾਂ ਐਮ ਐਲ ਏ ਸਾਹਿਬ ਨੇ ਕਰਨੇ ਹੁੰਦੇ ਨੇ, ਮੰਤਰੀ ਨੇ ਕਰਨੇ ਹੁੰਦੇ ਨੇ, ਚਾਹੇ ਉਹ ਵਿਰੋਧੀ ਦਾ ਹੋਵੇ ਚਾਹੇ ਮੌਜੂਦਾ ਸਰਕਾਰ ਦਾ ਹੋਵੇ। ਇਸ ਚੇਅਰਮੈਨ ਜਿਹੜਾ ਵਾ ਉਹਦੇ ਕੋਲ ਕਿੰਨੀਆਂ ਪਾਵਰਾਂ ਹੁੰਦੀਆਂ ਨੇ, ਉਹਨੂੰ ਕੋਲ ਕਿੰਨਾ ਕੰਮ ਲੈਣਾ ਦੇਣਾ ਹੁੰਦਾ, ਇਹ ਤੁਸੀਂ ਵੀ ਸਭ ਚੰਗੀ ਤਰ੍ਹਾਂ ਜਾਣਦੇ ਹੋ। ਕਈ ਚੇਅਰਮੈਨ ਬਹੁਤ ਵਧੀਆ ਹੁੰਦੇ ਨੇ, ਕਈ ਬਲਾਕ ਸੰਮਤੀ ਮੈਂਬਰ ਬਹੁਤ ਵਧੀਆ ਹੁੰਦੇ ਨੇ, ਕਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਹੁਤ ਵਧੀਆ ਹੁੰਦੇ ਨੇ। ਮੇਰਾ ਕਹਿਣ ਦਾ ਭਾਵ ਹੈ ਕਿ ਪਰ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹਨਾਂ ਦਾ ਘਰ ਪਰਿਵਾਰ ਉੱਜੜ ਜਾਂਦਾ ਆ, ਉਹਨਾਂ ਦੇ ਬਹੁਤ ਖਰਚੇ ਹੁੰਦੇ। ਹੁਣ ਸਮਾਂ ਜਿਹੜਾ ਇਸ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੰਦਾ ਸਾਡੇ ਪੰਜਾਬੀਆਂ ਨੂੰ ਕਿ ਅਸੀਂ ਆਪਣੇ ਘਰਾਂ ਦੀਆਂ ਦੁਸ਼ਮਣੀਆਂ ਪਾ ਕੇ ਆਪਣੇ ਘਰਾਂ 'ਚ ਲੈ ਆਈਏ, ਆਪਣੇ ਘਰਾਂ ਦਾ ਪੈਸਾ ਬਰਬਾਦ ਕਰ ਦਈਏ। ਜਦੋਂ ਸਰਕਾਰਾਂ ਹੁੰਦੀਆਂ ਨੇ, ਜਿਹੜੇ ਸੱਤਾ 'ਚ ਆਨੰਦ ਮਾਣ ਰਹੇ ਹੁੰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਇਹਦੇ ਬਾਰੇ ਕੁਝ ਚੰਗੇ ਪਲਾਨ ਕਰਨ ਕਿ ਇਹਨਾਂ ਲੋਕਾਂ ਨੂੰ ਵੀ ਬੈਨੀਫਿਟ ਮਿਲਣਾ ਚਾਹੀਦਾ। ਜਿਹੜੇ ਬਲਾਕ ਸੰਮਤੀ ਮੈਂਬਰ ਜਿੱਤ ਜਾਂਦੇ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤ ਜਾਂਦੇ ਨੇ, ਉਹਨਾਂ ਦੀ ਇੱਕ ਵੱਡੀ ਤਨਖਾਹ ਹੋਣੀ ਚਾਹੀਦੀ, ਉਹਨਾਂ ਨੂੰ ਇੱਕ ਵੱਡਾ ਪੈਕੇਜ ਮਿਲਣਾ ਚਾਹੀਦਾ ਕਿ ਹਾਂ ਬਈ ਤੁਸੀਂ ਹਰ ਸਾਲ ਕੋਈ ਦਸ ਲੱਖ ਜਾਂ ਵੀਹ ਲੱਖ ਦਾ ਕੰਮ ਕਰਵਾ ਸਕਦੇ ਹੋ। ਬਲਾਕ ਸੰਮਤੀ ਮੈਂਬਰ ਨੂੰ ਵੀ ਅਧਿਕਾਰ ਹੋਣੇ ਚਾਹੀਦੇ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਅਧਿਕਾਰ ਹੋਣੇ ਚਾਹੀਦੇ ਨੇ। ਇਹ ਗੱਲਾਂ ਬਹੁਤ ਹੀ ਜ਼ਰੂਰੀ ਨੇ। ਇਕੱਲੀਆਂ ਵੋਟਾਂ ਪਵਾ ਲੈਣੀਆਂ ਸਾਡੇ ਲੋਕਾਂ ਦੇ ਕੋਲੋਂ ਜਾਂ ਲੋਕਾਂ ਨੂੰ ਹੀ ਵਿਚਾਰਿਆਂ ਨੂੰ ਰੋਲ ਕੇ ਰੱਖ ਦੇਣਾ, ਕਿਉਂਕਿ ਜਿਹੜੇ ਪਹਿਲਾਂ ਸੰਮਤੀ ਲੜ ਚੁੱਕੇ ਉਹ ਮੁੜ ਕੇ ਦੁਬਾਰਾ ਬਹੁਤ ਘੱਟ ਲੜਦੇ ਨੇ। ਉਹਨਾਂ ਨੂੰ ਪਤਾ ਆ ਕਿ ਇਹਦੇ ਵਿੱਚ ਕੀ ਫਾਇਦਾ ਤੇ ਕੀ ਨੁਕਸਾਨ ਆ। ਬਾਕੀ ਹਰ ਇੱਕ ਭੈਣ ਭਰਾ ਦੀ ਆਪਣੀ ਮਰਜ਼ੀ ਆ, ਲੜਨੀ ਇਲੈਕਸ਼ਨ ਲੜਨ, ਨਹੀਂ ਲੜਨੀ ਨਾ ਲੜਨ, ਪਰ ਇਹ ਜ਼ਰੂਰ ਹੈ ਕਿ ਜਿਹਨੇ ਇਲੈਕਸ਼ਨ ਲੜਨੀ ਉਹ ਪੁਰਾਣੇ ਬਲਾਕ ਸੰਮਤੀ ਮੈਂਬਰ ਦੀ ਜ਼ਰੂਰ ਸਲਾਹ ਲੈ ਲੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਇਲੈਕਸ਼ਨ ਲੜਨੀ ਉਹ ਪੁਰਾਣੇ ਜ਼ਿਲ੍ਹਾ ਪ੍ਰੀਸ਼ਦ ਦੀ ਸਲਾਹ ਜ਼ਰੂਰ ਲੈ ਲੇ, ਭਾਈ ਇਹ 'ਚ ਕੀ ਫਾਇਦਾ ਤੇ ਕੀ ਨੁਕਸਾਨ ਆ, ਫਿਰ ਹੀ ਉਹਨੂੰ ਇਹ ਇਲੈਕਸ਼ਨ ਲੜਨੀ ਚਾਹੀਦੀ ਆ, ਕਿਉਂਕਿ ਜਿਹੜੇ ਬੰਦੇ ਨੇ ਉਸ ਚੀਜ਼ ਹੰਢਾਈ ਹੁੰਦੀ ਆ ਉਹਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ। ਬਾਕੀ ਚਲੋ ਇਹ ਇਲੈਕਸ਼ਨਾਂ ਹੁੰਦੀਆਂ ਆਈਆਂ ਨੇ, ਲੜਨੀਆਂ ਵੀ ਆ ਲੋਕਾਂ ਨੇ, ਭੈਣ ਭਰਾਵਾਂ ਨੇ, ਆਪੋ ਆਪਣੀ ਮਰਜ਼ੀ ਆ, ਕੋਈ ਨੇ ਲੜਨੀ ਚਾਹੇ ਨਾ ਲੜਨੀ। ਪਰ ਮੈਨੂੰ ਲੱਗਿਆ ਕਿ ਮੈਂ ਆਪਣੇ ਭੈਣ ਭਰਾਵਾਂ ਨਾਲ ਇਹ ਗੱਲ ਕਰਾਂ ਕਿ ਆਪਣਾ ਘਰ ਫੂਕ ਕੇ ਤਮਾਸ਼ਾ ਵੇਖਣਾ ਚੰਗੀ ਜਿਹੀ ਗੱਲ ਨਹੀਂ ਲੱਗਦੀ। ਬਾਕੀ ਤੁਸੀਂ ਸੂਝਵਾਨ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka.